ਮੇਰਾ ਨਾਮ ਹਿਤੇਸ਼ ਮਹਾਜਨ ਬਲੌਕ ਪ੍ਰੈਜ਼ੀਡੈਂਟ ਗੁਰਦਾਸਪੁਰ ਅੱਜ ਮੁੱਦਾ ਸੀਗਾ ਜੀ ਅਸੀਂ ਆਪਣੇ ਲਈ ਨਹੀਂ ਬੈਠੇ ਸਾਨੂੰ ਸ਼ਹਿਰ ਦੇ ਵਿੱਚ ਇੰਨੇ ਲਾਮੇ ਮਿਲੇ ਇੰਨੀਆਂ ਗੱਲਾਂ ਸੁਣਨ ਨੂੰ ਮਿਲੀਆਂ ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਚਰਮਰਾ ਗਈ ਹੈ ਨਗਰ ਕੌਂਸਲ ਮਤਲਬ ਇੰਨੇ ਲੋਕੀ ਦੁਖੀ ਨੇ ਅਗਰ ਉਹਥੇ ਕੰਪਲੇਂਟ ਵੀ ਕਰਦੇ ਨੇ ਤੇ ਉਹਨਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ ਮਤਲਬ ਸੁਣਵਾਈ ਤੱਕ ਨਹੀਂ ਹੁੰਦੀ ਈਵਨ ਅਸੀਂ ਉਹਨੂੰ ਕਹਿੰਦੇ ਨੇ ਅਸੀਂ ਦੇਖੋ ਸਰਕਾਰ ਚਾ ਕਮੇਟੀ ਘਰ ਦੇ ਵਿੱਚ 29 29 ਐਮਸੀ ਜਿਹੜੇ ਨੇ ਉਹ ਕਾਂਗਰਸ ਦੇ ਨੇ ਉਹਨਾਂ ਦਾ ਪ੍ਰਧਾਨ ਬਲਜੀਤ ਉਹ ਵੀ ਐਮਐਲਏ ਦਾ ਭਰਾ ਉਹ ਉੱਥੇ ਪ੍ਰਧਾਨ ਹੈ ਤੁਸੀਂ ਮੰਨਣਾ ਨਹੀਂ ਹੈ ਕਿ ਅਸੀਂ ਗੱਲ ਕਰਨੇ ਆ ਤੇ ਸਾਡੀ ਗੱਲ ਦੀ ਸੁਣਵਾਈ ਵੀ ਨਹੀਂ ਹੁੰਦੀ ਤੇ ਜੇ ਕੋਈ ਕਰ ਲੈਂਦਾ ਹੈ ਮੁਲਾਜ਼ਮ ਤੇ ਉਹਦੀ ਖਚਾਈ ਹੋ ਜਾਂਦੀ ਹੈ ਮਤਲਬ ਇਹ ਬਿੱਤਕਰੇ ਨਾਲ ਕੰਮ ਹੋ ਰਿਹਾ ਔਰ ਲੋਕਾਂ ਨੂੰ ਜਾਣ ਬੁਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਔਰ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਕੂੜਾ ਕਰਕੜ ਹੁਣ ਦੋ ਦਿਨ ਪਹਿਲਾਂ ਨਾ ਬਾਰਿਸ਼ ਹੋਈ ਸੀ ਅੱਧਾ ਪੋਣਾ ਘੰਟਾ ਜੀ ਤੁਸੀਂ ਦੇਖੋਗੇ ਮਤਲਬ ਹਰ ਚੌਂਗ 'ਚ ਹਰ ਬਾਜ਼ਾਰ ਦੇ ਵਿੱਚ ਪਾਣੀ ਖੜਾ ਹੋ ਗਿਆ ਮਤਲਬ ਕੀ ਸੁਵਿਧਾ ਆ ਹੁਣ ਬਿਮਾਰੀਆਂ ਫੈਲ ਰਹੀਆਂ ਨੇ ਮਤਲਬ ਲੋਕਾਂ ਦੇ ਨਾਲ ਨਾ ਇਹ ਕੀਤਾ ਜਾਵੇ ਠੀਕ ਹੈ ਰਾਜਨੀਤੀ ਆਪਣੀ ਜਗ੍ਹਾ ਲੇਕਿਨ ਜਿਹੜੀ ਲੋਕਾਂ ਦੀ ਸੇਵਾ ਹੈ ਲੋਕਾਂ ਨੇ ਇਹਨੂੰ ਇਲੈਕਟ ਕੀਤਾ ਸੀਗਾ ਠੀਕ ਹੈ ਇਲੈਕਟਡ ਬਨੇ ਆਇਆ ਤੇ ਲੋਕਾਂ ਦੀ ਸੇਵਾ ਕਰਨ ਲੋਕਾਂ ਨੂੰ ਪਰੇਸ਼ਾਨੀ ਦੇਣਾ ਨਾ ਦੇਣ ਤੇ ਜੇ ਨਹੀਂ ਇਹਨਾਂ ਕੋ ਹੁੰਦਾ ਤੇ ਸਦੀਫਾ ਦੇ ਘਰ ਬੈ ਜਾਣ ਬਾਕੀ ਜੇ ਸਾਨੂੰ ਹੁਣ ਜੇ ਸਾਡੀ ਮੰਨ ਲੈਣਗੇ ਮੰਗਾ ਤੇ ਠੀਕ ਹੈ ਨਹੀਂ ਮੰਨਨਗੇ ਤੇ ਅਸੀਂ ਦੋ ਚਾਰ ਦਿਨ ਬਾਅਦ ਫਿਰ ਅਸੀਂ ਧਰਨਾ ਬੈਠਾਂਗੇ ਦਰਿਆ ਵਿਚਾਲਾਂਗੇ ਕਿ ਕੋ ਤੁਹਾਡੇ ਬਣਾ ਮੰਗ ਪੱਤਰ ਦਿੱਤਾ ਗਿਆ ਨਗਰ ਕੌਂਸਲ ਜਾਂ ਡੀ ਸੀ ਸਾਹਿਬ ਤੇ ਆਂਦਾ ਜਾਂਦਾ ਇਹ ਮਸਲਾ ਸਰ ਅਸੀਂ ਇਹ ਯੋਧ ਡੀਆ ਐਡਮਿਨ ਸਾਹਿਬ ਸਾਰੇ ਯੋ ਸਾਹਿਬ ਤੇ ਸਾਡੀ ਗੱਲ ਹੀ ਨਹੀਂ ਸੁਣਦੇ ਈਵਨ ਫੋਨ ਹੀ ਨਹੀਂ ਚੁਗਦੇ ਜਦੋਂ ਫੋਨ ਕਰਨੇ ਆ ਫੋਨ ਵੀ ਨਹੀਂ ਚੁਗਦੇ ਐਸ ਡੀ ਐਮ ਕੋ ਐਸ ਡੀ ਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਦੋ ਤਿੰਨ ਦਿਨ ਹੋਏ ਅਸੀਂ ਮੰਗ ਪੱਤਰ ਦਿੱਤਾ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਅਸੀਂ ਕੰਮ ਕਰਾਂਗੇ ਠੀਕ ਆ ਅਸੀਂ ਇੱਕ ਦੋ ਦਿਨ ਹੋਰ ਉਹਨਾਂ ਨੂੰ ਵੇਟ ਕਰ ਲਾਂਗੇ ਲੇਕਿਨ ਅਸੀਂ ਅਸੀਂ ਨਾ ਅੱਜ ਇਕੱਠੇ ਇਸ ਕਰਕੇ ਹੋਏ ਆ ਕੀ ਲੋਕਾਂ ਦਾ ਮਸਲਾ ਆ ਇਹ ਸਾਡਾ ਮਸਲਾ ਨਹੀਂ ਹੈਗਾ ਇਹ ਸ਼ਹਿਰ ਦਾ ਮਸਲਾ ਆ ਔਰ ਸ਼ਹਿਰ ਦੇ ਵਸਨੀਕਾਂ ਨੂੰ ਇੰਨਾ ਮਤਲਬ ਪੇਛਾਨ ਕੀਤਾ ਜਾ ਰਿਹਾ ਇਹ ਜਾਣ ਬੁਝ ਕੇ ਕੀਤਾ ਜਾ ਰਿਹਾ ਕਿ ਸਰਕਾਰ ਦਾ ਨਾਮ ਬਦਨਾਮ ਹੋਵੇ ਜਦ ਕਿ ਨਗਰ ਕੌਂਸਲ ਦੇ ਵਿੱਚ 올 ਇਨ 올 ਹੋਣੇ ਸਾਡੀ ਕੋਈ ਇੰਟਰਫੀਰੈਂਸ ਵੀ ਨਹੀਂ ਹੰਦੀ ਹੁਣ ਦੇਖੋ ਅਸੀਂ ਅਸੀਂ 2-3 ਦਿਨ ਦਿੰਦੇ ਹਾਂ ਜੀ ਉਸ ਤੋਂ ਬਾਅਦ ਸਾਨੂੰ ਧਰਨਾ ਦੇ ਆਪੇਗਾ ਹੀ ਬੈਠਾਂਗੇ ਅਸੀਂ ਲੋਕਾਂ ਲਈ ਬੈਠਾਂਗੇ ਰਾਜਨੀਤੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਨੇ ਕੋਈ ਸਟਾਰ ਲਾਗੇ ਨੇ ਰਾਜਨੀਤੀ ਸੇਵਾਦਈ ਲਈ ਹੈ ਸੇਵਾ ਭਾਵਨਾ ਆਣੇ ਰਾਜਨੀਤੀ ਕਰੋ ਮਤਲਬ ਅਸੀਂ ਆਮ ਕ੍ਰਿਟਿਕਾਈਜ਼ ਨਹੀਂ ਕਰਦੇ ਤੁਸੀਂ ਕਿੰਨੀ ਵੀ ਸਾਨੂੰ ਵੇਖਿਆ ਕ੍ਰਿਟਿਕਾਈਜ਼ ਕਰਦੇ ਨਹੀਂ ਲੇਕਿਨ ਹਾਲਾਤ ਹੀ ਸ਼ਾਇਦ ਇਹੋ ਜੇ ਬਣਾਤੇ ਨੇ ਕਿ ਸਾਨੂੰ ਅੱਜ ਦੁਖੀ ਹੋ ਗਏ ਮੈਂ ਦੁਖੀ ਹੋ ਕੇ ਕਹਿ ਰਿਹਾ ਕਿ ਦੁਖੀ ਹੋ ਕੇ ਸਾਨੂੰ ਅੱਜ ਇਕੱਠਾ ਹੋਣਾ ਪਿਆ ਤੁਸੀਂ ਜ਼ਿਆਦਾਤਰ ਦੇਖਣਾ ਚਾਹੋਗੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰ ਜੀ ਗੁਰਦਾਸਪੁਰ ਸ਼ਹਿਰ ਦੀ ਆਮ ਜਨਤਾ ਆਵਾਮ ਵੀ ਤੁਹਾਡੇ ਨਾਲ ਹੈ ਇਸ ਮੁੱਦੇ 'ਚ ਬਿਲਕੁਲ ਜੀ ਲੋਕੀ ਹੁਣ ਗੱਲਾਂ ਕਰਦੇ ਨੇ ਲੋਕੀ ਸਾਨੂੰ ਜਦੋਂ ਕਰਦੇ ਨੇ ਆਈ ਉਹਨਾਂ ਸਾਹਮਣੇ ਉਹਨਾਂ ਦਾ ਹੱਲ ਕਰਨ ਲਈ ਫੋਨ ਕਰਨੇ ਆ ਉਹ ਦੇਖਦੇ ਨੇ ਫੋਨ ਨਹੀਂ ਚੁਕੋਇਆ ਜੇ ਕਿਸੇ ਨੇ ਚੁੱਕ ਲਿਆ ਤੇ ਕੰਮ ਨਹੀਂ ਹੋਇਆ ਹੁਣ ਸਾਡੇ ਤੁਸੀਂ ਕਹਿ ਰਹੇ ਹੋ ਆਮ ਪਾਰਟੀ ਨਹੀਂ ਇੱਥੇ ਵਪਾਰ ਮੰਡਲ ਵੀ ਹੈਗਾ ਜੀ ਇਹ ਮਤਲਬ ਸਾਰੇ ਸ਼ਹਿਰ ਦੇ ਵਸਨੀਕ ਆਏ ਨੇ ਵਪਾਰ ਮੰਡਲ ਨੇ ਸ਼ੋਗਮਾ ਆਏ ਜੀ ਸਾਡੇ ਪ੍ਰਧਾਨ ਵਪਾਰ ਮੰਡਲ ਦੇ ਨੇ ਇਹ ਚੇਅਰਮੈਨ ਸਾਡੇ ਵਪਾਰ ਮੰਡਲ ਦੇ ਨੇ ਨੀਰਸ ਲੋਤਾ ਜੀ ਸੋਸ਼ਲ ਵਰਕਰ ਹੋ ਰਹੇ ਰਾਜਨੀਤਿਕ ਦੇ ਜੀ ਮਤਲਬ ਸਾਰੇ ਸ਼ਹਿਰ ਦੇ ਸਾਰੇ ਵਸਨੀਕ ਆ ਨੇ ਸਾਭ ਕੋਰ ਜੀ ਨੇ ਮਤਲਬ ਇਹ ਮੈਨ ਇਹ ਨਹੀਂ ਕਹਿ ਸਕਦੇ ਉਸ ਦੀ ਇੱਕ ਪਾਰਟੀ ਅਸੀਂ ਕੋਈ ਇਹ ਨਹੀਂ ਮਤਲਬ ਜੋ ਹੁਣ ਲੋਕਾਂ ਦਾ ਜਿਹੜਾ ਦੁੱਖ ਹੈ ਲੋਕਾਂ ਦੀ ਤਕਲੀਫ ਹੈ ਅਸੀਂ ਉਹ ਰੱਖਣ ਨਹੀਂ ਆਏ ਆ ਔਰ ਸਰਕਾਰ ਜਿਹੜੀ ਸੰਵਰਚਨਾ ਬੰਦੀ ਕੰਮ ਨਹੀਂ ਕਰ ਰਹੀ ਸਰ ਸਰਕਾਰ ਕਾਹਦੀ ਅਰਚਨਾ ਬੰਦੀ ਮੈਨੂੰ ਦੱਸੋ ਨਾ ਸਰਕਾਰ ਕਾਦੀ ਅਰਚਨ ਬੰਦੀ ਦੱਸੋ ਸਰਕਾਰ ਦੇ ਸਰਕਾਰ ਕਿਹੋ ਕਰਦੀ ਆ ਸਾਡੇ ਤੇ ਹਲਕਾ ਇਨਜਾਜ ਨੇ ਉਹ ਲੋਕਾਂ ਦੇ ਨਾਲ ਦੋ ਵੀ ਮਦਦ ਕਰਦੇ ਨੇ ਸੇਵਾ ਕਰਦੇ ਨੇ ਉਹ ਵੀ ਈਵਨ ਫੋਨ ਕਰਦੇ ਉਹਨਾਂ ਦੀ ਵੀ ਉਹਨਾਂ ਦੀ ਸੁਣਵਾਈ ਕਿ ਤਰ੍ਹਾਂ ਹੁੰਦੀ ਆ ਕੰਪਲੈਂਟ ਦੀ ਗੱਲ ਹੈ ਕੰਪਲੈਂਟ ਕਰਦੇ ਬਹੁਤ ਜਲਦ ਹਾਂਜੀ ਰੁਪਈਆ ਤੇ ਲੱਗਾ ਸੀ ਮੋੜ ਭਰ ਕੇ ਸਰ ਇਹ ਤੁਸੀਂ ਪਤਗਾ ਭਰਾ ਜੇ ਤੁਹਾਡਾ ਫਰਜ ਆ ਦੇਖੋ ਸਾਨੂੰ ਤੁਹਾਡੇ ਕੋਲ ਉਮੀਦ ਹੈ ਤੁਹਾਨੂੰ ਕਿਉਂ ਹੀ ਸਦਿਆ ਕਿਉਂ ਅਸੀਂ ਆਪਣੀ ਗੱਲ ਰੱਖਣੀ ਆ ਸਾਨੂੰ ਇੱਕ ਅੱਛਾ ਪਲੇਟਫਾਰਮ ਮਿਲੇ ਅਸੀਂ ਤੁਹਾਡੇ ਅੱਗੇ ਤਾਂ ਗੱਲ ਰੱਖ ਰਿਹਾ ਤੁਸੀਂ ਫੇਸਬੁੱਕ ਤੇ ਵੀ ਗੱਲ ਕਰੋ ਮਿਸਪਰ ਕਿਤੇ ਅੰਡਰ ਹੈ ਜੀ ਨਗਰ ਕੌਂਸਲ ਦੇ ਅੰਡਰ ਹੈ ਨਾ ਬਿਲਕੁਲ ਤੁਸੀਂ ਉਹਨਾਂ ਨੂੰ ਬੁੱਟ ਸਵਾਲ ਬੁੱਟ ਕਰੋ ਉਹ ਤੇ ਜਵਾਬ ਦੇਣੇ ਤੇਜੀ ਇੱਕ ਗੱਲ ਹੋਰ ਦੱਸੋ ਕਿ ਕੀ ਅਮਪਲਾਈਆਂ ਦੀ ਕੋਈ ਘਾਟ ਹੈ ਮੈਨੂੰ ਨਹੀਂ ਲੱਗਦਾ ਜੇ ਹੋਏ 10% ਕੋਈ 2% ਦੀ ਗੱਲ ਹੋਵੇ ਮੰਨ ਸਕਣਾ ਲੇਕਿਨ ਤੁਹਾਨੂੰ ਪਤਾ ਉੱਥੇ ਪਿੱਛੇ ਇੱਕ ਚਰਚਾ ਚੱਲੀ ਸੀ ਕੋਈ ਇੱਥੋਂ ਉੱਠਲ ਪਟਕ ਹੋਈ ਹੈ ਬੋਲ ਆ ਜਾਂਦੀ ਪਤਾ ਰਵੀ ਮੋਂਗੋਆ ਸੀਗਾ ਐਨਓਸੀ ਦੇ ਪੈਸੇ ਸ਼ਰੇਆਮ ਲੈ ਆਂਦੇ ਨੇ ਟੀਐਸ 1 ਦੇ ਫਾਰਮ ਮਿਲਦਾ ਉਹਦੇ ਪੈਸੇ ਸ਼ੇਰਿਆਮ ਲੈ ਰਹੇ ਉਹ ਤੁਹਾਡੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪਤਾ ਹੀ ਆ ਇਵਨ ਮੈਨੂੰ ਪਤਾ ਕਿ ਤੁਹਾਡੇ ਨਾਲ ਵੀ ਇੱਕ ਵਾਰੀ ਬੀਤਿਆ ਸੀ ਇਸ ਤਰ੍ਹਾਂ ਇਹ ਸੋਸਾ ਤੁਹਾਨੂੰ ਨਹੀਂ ਮਿਲਦਾ ਹਾਂਜੀ ਇਹ ਸੋਸਾ ਤੁਹਾਨੂੰ ਨਹੀਂ ਮਿਲਦਾ ਅਸੀਂ ਜੀ ਮੈਂ ਇੱਕ ਪੰਜਾਬੀ ਸਿੱਖ ਹਾਂ ਉਹਨਾਂ ਵਰਡ ਨਹੀਂ ਬੋਲਣਾ ਚਾਹੁੰਦਾ ਸੀ ਉਹ ਮਾਰ ਨਹੀਂ ਆ ਸਰਕਾਰ ਕਾਮ ਕਿਉਂ ਕਰਨੀ ਭੱਜਦੇ ਅਸੀਂ ਤਾਂ ਸਰ ਕੇ ਕੋ ਚਾਰਕ ਆਪਣੀ ਵੀ ਹਿੰਦੇ ਆ ਹਾਂਜੀ ਕਿਉਂ ਨਹੀਂ ਕਰਦੇ ਸਰ ਜੀ ਬਿਲਕੁਲ ਜੀ ਇਹ ਸਰਕਾਰ ਦੇ ਅਸੀਂ ਆਪਣੇ ਹਲਕਾ ਇੰਚਾਰਜ ਦੇ ਧਿਆਨ ਚ ਵੀ ਲਿਆਂਦਾ ਅਸੀਂ ਹੁਣ ਉੱਥੇ ਵੀ ਮਿਲਣਾ ਜਾ ਕੇ ਉਹਨਾਂ ਨੂੰ ਉਹ ਚੰਡੀਗੜ੍ਹ ਗਏਦੇ ਨੇ ਬਿਲਕੁਲ ਅਸੀਂ ਠੋਕੇ ਵੀ ਇੱਥੇ ਵੀ ਗੱਲ ਕਰਾਂਗੇ ਕਿਉਂਕਿ ਇਹ ਸਾਰਾ ਇੱਕ ਪਾਰਟੀ ਦੀ ਨਹੀਂ ਆ ਇਹ ਪੂਰੇ ਸ਼ਹਿਰ ਦੇ ਵਸਨੀਕ ਨੇ ਇੱਥੇ ਸੋਸ਼ਲ ਵਰਕਰ ਵੀ ਆਏ ਨੇ ਇੱਥੇ ਪਾਰਟੀ ਦੇ ਬੰਦੇ ਵੀ ਆਏ ਨੇ ਇੱਥੇ ਸਾਡੇ ਵਪਾਰੀ ਭਰਾ ਵੀ ਆਏ ਨੇ ਬਲ ਅਸੀਂ ਗੱਲ ਕਰਨੀ ਆ ਅਸੀਂ ਕਿਸੇ ਦੇ ਨਾਲ ਕੋਈ ਜਾਤੀ ਨਹੀਂ ਹੈਗੀ ਦੁਸ਼ਮਣੀ ਸਭ ਤੋਂ ਪਹਿਲਾਂ ਸਾਰਿਆਂ ਦਾ ਸਤਿ ਸ੍ਰੀ ਅਕਾਲ ਮੈਂ ਰਗਵੀਰ ਸੰਖਾਲੜਾ ਬਲੌਕ ਪ੍ਰੈਜ਼ੀਡੈਂਟ ਚੇਅਰਮੈਨ ਵਪਾਰ ਮੰਡਾ ਗੁਲਦਾਸਪੁਰ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਆ ਉਹ ਸ਼ਹਿਰ ਤੋਂ ਸਫਾਈ ਦਾ ਮਾੜਾ ਹਾਲ ਪਾਣੀ ਦੀ ਨਿਕਾਸੀ ਨਾ ਹੋਣਾ ਤੇ ਸੀਟ ਟ੍ਰੈਕਟਰ 90% ਬੰਦ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਐਨੇ ਕੋ ਜਿਆਦਾ ਲੱਗੇ ਨੇ ਕੋਈ ਚੁੱਕਣ ਦਾ ਅਰੇਂਜਮੈਂਟ ਨਹੀਂ ਨਾ ਕੋ ਹੈਗਾ ਸਾਡੇ ਬਾਰ ਬਾਰ ਕਹਿਣ ਤੇ ਵੀ ਇਹਨਾਂ ਨੇ ਕੋਈ ਵੀ ਸਾਡਾ ਕੰਮ ਨਹੀਂ ਕੀਤਾ ਕਿਸੇ ਨੂੰ ਨਹੀਂ ਉਹਦਾ ਕਾਰਨ ਹੈ ਕਿ ਡੇਂਗੂ ਜਿਹੜਾ ਸਭ ਤੋਂ ਵੱਧ ਫੈਲ ਰਿਹਾ ਹੈ ਲੈ ਵਿਸ਼ਾ ਸਾਰਾ ਚਿੰਤਾ ਦਾ ਵਿਸ਼ਾ ਇਹ ਹੈ ਕਿ ਡੇਂਗੂ ਜਿਹੜਾ ਸ਼ਹਿਰ ਚ ਬਹੁਤ ਫੈਲ ਰਿਹਾ ਹੈ ਬਜ਼ਾਰਾਂ ਦੇ ਵਿੱਚ ਸਟਰੀਟ ਲਾਈਟਾਂ ਟੋਟਲ ਬੰਦ ਨੇ ਸਾਨੂੰ ਸਾਰੇ ਚੌਕੀਦਾਰ ਜਿੰਨੇ ਵੀ ਸਿਕਿਉਰਿਟੀ ਗਾਰੜੀ ਰੱਖੇਦੇ ਆ ਉਹ ਸਾਰਿਆਂ ਦੇ ਫੋਨ ਆਂਦੇ ਨੇ ਕਿ ਲਾਈਟਾਂ ਜਗਾਓ ਰਾਤ ਨੂੰ ਦੋ ਚਾਰ ਦਿਨ ਪਹਿਲਾਂ ਮੀਂਹ ਪਿਆ ਪਾਣੀ ਦਾ ਨਿਕਾਸ ਬੀਆ ਵਾਲੀ ਮਾਰਕੀਟ ਬਾਟਾ ਚੌਂਕ ਜੇ ਰੋਡ ਗੀਤਾ ਭਾਵਨ ਰੋਡ ਜਹਾਜਵਾਲਾ ਚੌਂਕ ਉਹਦਾ ਬਾਈਪਾਸ ਅੰਡਰ ਬ੍ਰਿਜ ਬਣਿਆ ਉਹ ਵੀ ਸਾਰਾ ਜਿਹੜਾ ਪਾਣੀ ਚ ਡੁੱਬ ਗਿਆ ਸੀ ਫੋਗਿੰਗ ਵਾਸਤੇ ਹੁਣ ਇਹਨਾਂ ਨੂੰ ਕਿਹਾ ਫੋਗਿੰਗ ਮਸ਼ੀਨਾ ਵਾਸਤੇ ਇਹ ਕਹਿੰਦੇ ਸਾਡੀਆਂ ਮਸ਼ੀਨਾ ਖਰਾਬ ਨੇ ਪਰ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਫੋਗਿੰਗ ਮਸ਼ੀਨਾ ਜਿਹੜੀਆਂ ਨੇ ਉਹ ਕਰਵਾ ਲਿਆ ਕੰਮ ਫੋਗਿੰਗ ਕਰਵਾ ਲਈ ਹੈ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਮੱਲੇ ਮੈਂ 29 ਨੰਬਰ ਵਾਰਚ ਰਣਾ 29 ਨੰਬਰ ਵਾਰਚ ਮੈਨੂੰ ਰੋਜ਼ ਫੋਨ ਆਉਂਦੇ ਨੇ ਕਿ ਲਾਈਟਾਂ ਜਗਾਓ ਪਰ ਕੋਈ ਵੀ ਸਾਡੀ ਇਸ ਸਰਕਾਰ ਤੋਂ ਹੁੰਦੀ ਨਹੀਂ ਭਈ ਇਹ ਸਾਡਾ ਕਮੇਟੀ ਘਰ ਜਿਹੜਾ ਵਾ ਸਾਡੀਆਂ ਭੇਸਭਾਵ ਕਰ ਰਿਹਾ ਕਿਉਂਕਿ ਉਹ ਸਰਕਾਰ ਜਿਹੜੀ ਹੈ ਉਹ ਸਾਡੀ ਆ ਪਰ ਉਥੇ ਉਹਨਾਂ ਦਾ ਰਾਹ ਚੱਲਣ ਡਿਆ ਕਿਉਂਕਿ ਉਹਨਾਂ ਦੀ ਟੀਮ ਸਾਰੀ ਉਹਨਾਂ ਨਾਲ ਰਲੀ ਹੋਈ ਆ ਤੇ ਸਾਨੂੰ ਹਮੇਸ਼ਾ ਸਾਡੇ ਕੰਮਾਂ ਨੂੰ ਇਨਕਾਰ ਦੀ ਪਈ ਆ ਤੇ ਸਾਡੀ ਆਹੀ ਬੇਨਤੀ ਆ ਕਿ ਸਰਕਾਰ ਮਤਲਬ ਆਹੀ ਜੇ ਇਹਨਾਂ ਨੇ ਨਾ ਸਾਡੀਆਂ ਗਰ ਮੰਗਾ ਮੰਨੀਆਂ ਸ਼ਹਿਰ ਵਾਸੀਆਂ ਅਤੇ ਨਾ ਕੀਤਾ ਜਾਂ ਜਿਹੜੇ ਜਨਤਕ ਟਾਇਲਟ ਵਗਾਰਾ ਨੇ ਉਹ ਵੀ ਬਿਲਕੁਲ ਬੰਦ ਪੇ ਦੇ ਦੋ ਹੈ ਕਿਹਦੇ ਗਵਰਨਮੈਂਟ ਸਕੂਲ ਦੇ ਲਾਗੇ ਦੋ ਹੈ ਕਹਿੰਦੇ ਬਾਟਾ ਚੌਂਕ ਦੇ ਲਾਇਬ੍ਰੇਰੀ ਚੌਂਕ ਤੇ ਦੋ ਟੈਂਕੀ ਦੇ ਥੱਲੇ ਉਹਨਾਂ ਦਾ ਵੀ ਬਿਲਕੁਲ ਬੰਦ ਪਏ ਦੇ ਨੇ ਕੋਈ ਸਫਾਈ ਨਹੀਂ ਕੋਈ ਹਾਲ ਸਾਰੇ ਬੰਨੇ ਸਫਾਈ ਦਾ ਮਾੜਾ ਸ਼ਹਿਰ ਚ ਪ੍ਰਸ਼ਾਸਨ ਨਾਲ ਅਸੀਂ ਗੱਲ ਐਸ.ਡੀ.ਐਮ. ਸਾਹਿਬ ਨੂੰ ਮਿਲੇ ਸੀ ਉਦੋਂ ਅਪਾਰਟਮੈਂਟ ਵਾਲਿਆਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਪਰ ਇਹ ਹੈ ਕਿ ਜੇ ਐ ਕਮੇਟੀ ਘਰ ਵਾਲੇ ਸਾਡੇ ਮਤਲਬ ਨਹੀਂ ਮੰਨੇ ਸਾਨੂੰ ਆਪਣੀ ਸਰਕਾਰ ਚ ਰਹਿੰਦੇ ਆ ਆ ਵੀ ਇਹਨਾਂ ਨੂੰ ਧਰਨਾ ਦੇਣਾ ਪਿਆ ਇਦਾਂ ਦੇ ਵਿਰੁੱਧ ਅਸੀਂ ਧਰਨਾ ਦੇਾਂਗੇ ਤੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਾਂਗੇ